ਸਤਿ ਸ਼੍ਰੀ ਅਕਾਲ, PB ਬੱਤੀ nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਖਬਰ ਨੇ ਧਿਆਨ ਖਿੱਚਿਆ। ਦੱਸ ਦਈਏ ਕਿ ਸਕੂਲਾਂ ਵਿੱਚ ਤਾਂ ਪਬਲਿਕ ਹੌਲੀਡੇ ਵਾਲੇ ਦਿਨ ਛੁੱਟੀ ਹੋ ਜਾਂਦੀ ਹੈ ਜਾਂ ਐਤਵਾਰ ਨੂੰ ਛੁੱਟੀ ਹੋ ਜਾਂਦੀ ਹੈ, ਲੇਕਿਨ ਜਿਹੜੇ ਮਾੜੇ ਅਨਸਰ ਨੇ, ਜਿਹੜੇ ਚੋਰ ਨੇ, ਇਹ ਇੱਕ ਦਿਨ ਵੀ ਛੁੱਟੀ ਨਹੀਂ ਕਰਦੇ, ਇੱਕ ਪਹਿਰ ਵੀ ਛੁੱਟੀ ਨਹੀਂ ਕਰਦੇ ਔਰ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾਈ ਜਾ ਰਹੇ ਨੇ। ਚੋਰਾਂ ਵੱਲੋਂ ਪਹਿਲਾਂ ਹੀ ਆਤੰਕ ਮਚਾਇਆ ਹੋਇਆ ਹੈ। ਚੋਰ ਸੁੰਨੀਆਂ ਥਾਵਾਂ ਤੇ ਲੋਕਾਂ ਨੂੰ ਘੇਰਦੇ ਨੇ ਜਾਂ ਐਨ ਆਰ ਆਈ ਦੀਆਂ ਜਿਹੜੀਆਂ ਸੁੰਨੀਆਂ ਕੋਠੀਆਂ ਨੇ ਉਹਨਾਂ ਤੋਂ ਟੂਟੀਆਂ ਚੋਰੀਆਂ ਕਰਦੇ ਨੇ। ਧਾਰਮਿਕ ਸਥਾਨਾਂ ਤੇ ਵੀ ਚੋਰ ਜਿਹੜਾ ਚੋਰੀਆਂ ਕਰਨ ਤੋਂ ਬਾਜ ਜਾਂਦੇ। ਲੇਕਿਨ ਹੁਣ ਜਿਹੜੀ ਤਾਜ਼ਾ ਖਬਰ ਸਾਹਮਣੇ ਆ ਰਹੀ ਹੈ, ਇਹ ਸਰਹਾਲ ਕਾਜੀਆਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਚੋਰਾਂ ਵੱਲੋਂ ਵਿੱਦਿਆ ਦੇ ਮੰਦਰ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਇੱਕੋ ਰਾਤ ਵਿੱਚ ਨੌ ਪੱਖੇ ਜਿਹੜੇ ਆ ਉਹ ਚੋਰੀ ਕੀਤੇ ਗਏ ਹਨ। ਦੱਸ ਦਈਏ, ਖਾਲਸਾ ਸੀਨੀਅਰ ਸੈਕੰਡਰੀ ਸਕੂਲ ਸਰਹਾਲ ਕਾਜੀਆਂ ਵਿੱਚ ਚੋਰਾਂ ਨੇ ਬੀਤੇ ਦਿਨੀ ਇੱਕ ਰਾਤ ਨੂੰ ਸਕੂਲ ਦੇ ਕਮਰਿਆਂ ਦੇ ਜਿੰਦਰੇ ਤੋੜ ਕੇ ਵੱਖ-ਵੱਖ ਜਮਾਤਾਂ 'ਚ ਲੱਗੇ ਨੌ ਦੇ ਕਰੀਬ ਪੱਖੇ ਚੋਰੀ ਕਰ ਲਏ। ਸਕੂਲ ਦੇ ਸੇਵਾਦਾਰ ਹਰਭਜਨ ਸਿੰਘ ਨੇ ਦੱਸਿਆ ਕਿ ਉਹ ਨਿਤ ਦਿਨ ਦੀ ਤਰ੍ਹਾਂ ਸਕੂਲ ਦੀਆਂ ਜਮਾਤਾਂ ਦੇ ਜਿੰਦਰੇ ਲਗਾ ਕੇ ਗਏ ਸਨ ਅਤੇ ਜਦੋਂ ਸਵੇਰੇ ਦੇਖਿਆ ਤਾਂ ਮਾਡਲ ਸਕੂਲ ਤੋਂ ਇਲਾਵਾ ਸੀਨੀਅਰ ਸੈਕੰਡਰੀ ਸਕੂਲ ਦੇ ਕਮਰਿਆਂ ਦੇ ਜਿੰਦਰੇ ਵੀ ਟੁੱਟੇ ਹੋਏ ਸਨ। ਉਹਨਾਂ ਦੱਸਿਆ ਕਿ ਜਦੋਂ ਕਮਰਿਆਂ 'ਚ ਵੇਖਿਆ ਤਾਂ ਕਈ ਜਮਾਤਾਂ ਦੇ ਪੱਖੇ ਚੋਰੀ ਕੀਤੇ ਗਏ ਸਨ। ਕਮੇਟੀ ਮੈਂਬਰ ਕੇਵਲ ਸਿੰਘ ਸਾਧਪੁਰ ਨੇ ਦੱਸਿਆ ਕਿ ਕੁਝ ਦਿਨਾਂ 'ਚ ਇਸ ਸਕੂਲ 'ਚ ਤੀਸਰੀ ਚੋਰੀ ਹੈ। ਇਸ ਤੋਂ ਪਹਿਲਾਂ ਸਕੂਲ ਦਾ ਗੇਟ ਚੋਰੀ ਹੋਇਆ ਤੇ ਕੁਝ ਦਿਨ ਪਹਿਲਾਂ ਸਕੂਲ ਦੀਆਂ ਟੂਟੀਆਂ ਵੀ ਚੋਰੀਆਂ ਹੋਈਆਂ ਹਨ। ਉਹਨਾਂ ਦੱਸਿਆ ਕਿ ਪੰਜ ਪੱਖੇ ਤਾਂ ਅਜੇ ਕੁਝ ਸਮਾਂ ਪਹਿਲਾਂ ਹੀ ਦਾਨੀ ਸੱਜਣਾ ਵੱਲੋਂ ਲਗਾ ਕੇ ਦਿੱਤੇ ਸਨ। ਪ੍ਰਿੰਸੀਪਲ ਸੁਨੀਤਾ banga ਨੇ ਦੱਸਿਆ ਕਿ ਚੋਰੀ ਦੀ ਘਟਨਾ ਸੰਬੰਧੀ ਗ੍ਰਾਮ ਪੰਚਾਇਤ ਅਤੇ ਸਥਾਨਕ ਪੁਲਿਸ ਨੂੰ ਸੂਚਿਤ ਕੀਤਾ ਗਿਆ ਹੈ। ਪੁਲਿਸ ਮੁਲਾਜ਼ਮਾਂ ਵੱਲੋਂ ਮੌਕੇ ਦਾ ਦੌਰਾ ਕੀਤਾ ਤੇ ਘਟਨਾ ਸੰਬੰਧੀ ਜਾਣਕਾਰੀ ਪ੍ਰਾਪਤ ਕੀਤੀ ਗਈ ਹੈ। ਪਰ ਸਾਥੀਓ, ਵੱਡੇ ਸਵਾਲ ਇਹ ਨੇ ਕਿ ਕੁਝ ਹੀ ਸਮੇਂ ਦੇ ਅੰਦਰ ਤਿੰਨ ਵਾਰ ਸਕੂਲ ਨੂੰ ਨਿਸ਼ਾਨਾ ਬਣਾਇਆ ਗਿਆ, ਤਾਂ ਇਹ ਬਹੁਤ ਗੰਭੀਰ ਮਸਲਾ ਹੈ। ਔਰ ਜਿਹੜੇ ਪੱਖੇ ਨੇ, ਹਾਲੇ ਦੱਸਿਆ ਜਾ ਰਿਹਾ ਕਿ ਥੋੜ੍ਹੇ ਸਮੇਂ ਪਹਿਲਾਂ ਹੀ ਦਾਨੀ ਸੱਜਣਾ ਵੱਲੋਂ ਬੱਚਿਆਂ ਲਈ ਜਿਹੜੇ ਦਾਨ ਕੀਤੇ ਗਏ ਸਨ ਪੰਜ ਪੱਖੇ ਜਿਹੜੇ ਥੋੜ੍ਹੇ ਸਮਾਂ ਪਹਿਲਾਂ, ਤਾਂ ਜੋ ਗਰਮੀਆਂ ਵਿੱਚ ਬੱਚਿਆਂ ਨੂੰ ਰਾਹਤ ਮਿਲ ਸਕੇ, ਲੇਕਿਨ ਚੋਰ ਜਿਹੜੇ ਆ ਉਹਨਾਂ ਪੱਖਿਆਂ ਨੂੰ ਚੋਰੀ ਕਰਕੇ ਲੈ ਗਏ ਆ, ਜਿਸ ਕਰਕੇ ਬੱਚਿਆਂ ਲਈ ਵੀ ਮੁਸ਼ਕਲਾਂ ਵੱਧ ਸਕਦੇ ਹਨ, ਕਿਉਂਕਿ ਨੌ ਪੱਖੇ ਵੱਖੋ ਵੱਖ ਜਮਾਤਾਂ ਵਿੱਚੋਂ ਚੋਰਾਂ ਵੱਲੋਂ ਚੋਰੀ ਕੀਤੇ ਗਏ। ਲੇਕਿਨ ਨਾਲ ਦੀ ਨਾਲ ਸੋਚਣ ਵਾਲੀ ਗੱਲ ਇਹ ਵੀ ਹੈ ਕਿ ਚੋਰਾਂ ਨੇ ਇੱਕੋ ਰਾਤ 'ਚ ਨੌ ਪੱਖੇ ਲਾਏ ਆ, ਜਿਸ ਦਾ ਮਤਲਬ ਕਿ ਪੱਖੇ ਲਾਹਣ ਲਈ, ਕਿਉਂਕਿ ਪੱਖੇ ਇੱਕ ਹਾਈਟ ਤੇ ਟੰਗੇ ਹੁੰਦੇ ਆ, ਤਾਂ ਪੱਖੇ ਲਾਹਣ ਲਈ ਜਾਂ ਉਹਨਾਂ ਨੇ ਪੌੜੀ ਜਾਂ ਘੋੜੀ ਦੀ ਵਰਤੋਂ ਕੀਤੀ ਹੋਣੀ ਹੈ। ਔਰ ਇੱਕ ਪੱਖੇ ਨੂੰ ਜੇ ਲਾਹਣ ਨੂੰ ਅੱਧਾ ਘੰਟਾ ਵੀ ਲੱਗਿਆ ਤਾਂ ਨੌ ਪੱਖੇ ਲਾਹਣ ਨੂੰ ਘੱਟੋ ਘੱਟ ਸਾਢੇ ਚਾਰ ਘੰਟੇ ਲੱਗੇ ਹੋਣੇ ਆ।
ਤਾਂ ਚੋਰਾਂ ਨੇ ਬੜੀ ਹੀ ਤਸੱਲੀ ਨਾਲ ਇਸ ਕਾਰਨਾਮੇ ਨੂੰ ਅੰਜਾਮ ਦਿੱਤਾ ਹੈ, ਜਿਸ ਦੇ ਕਰਕੇ ਚਿੰਤਾ ਦਾ ਵਿਸ਼ਾ, ਗੰਭੀਰ ਵਿਸ਼ਾ ਹੈ ਔਰ ਇਸ ਦੇ ਉੱਤੇ ਪੁਲਿਸ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਪਰ ਆਉਣ ਵਾਲਾ ਸਮਾਂ ਦੱਸੇਗਾ ਕਿ ਪੁਲਿਸ ਸਖਤ ਕਾਰਵਾਈ ਕਰਦੀ ਹੈ ਜਾਂ ਅਣਜਾਣ ਬਣ ਕੇ ਇੱਦਾਂ ਦੀਆਂ ਘਟਨਾਵਾਂ ਨੂੰ ਦੇਖਦੀ ਹੈ, ਕਿਉਂਕਿ ਹੁਣ ਨੈਤਿਕ ਜਿਹੜੇ ਮੁੱਲ ਆ ਉਹਨਾਂ ਦੀ ਵੀ ਗੱਲ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਸਕੂਲ ਵਿੱਦਿਆ ਦਾ ਮੰਦਰ ਹੁੰਦਾ ਹੈ ਤੇ ਜੇ ਵਿੱਦਿਆ ਦੇ ਮੰਦਰ ਨੂੰ ਇਸ ਤਰੀਕੇ ਬਾਰ-ਬਾਰ ਨਿਸ਼ਾਨਾ ਬਣਾਇਆ ਜਾਵੇਗਾ ਤਾਂ ਹਾਲਾਤ ਹੋਰ ਵਿਗੜਨਗੇ। ਔਰ ਜਿਵੇਂ ਪਹਿਲਾਂ ਦੱਸਿਆ ਗਿਆ ਕਿ ਸਕੂਲ ਦਾ ਗੇਟ ਵੀ ਚੋਰੀ ਕੀਤਾ ਗਿਆ, ਤਾਂ ਉਹ ਕਬਾੜੀਆ ਵੀ ਫੜਨਾ ਚਾਹੀਦਾ ਹੈ, ਤਾਂ ਉਹ ਲੋਕ ਵੀ ਫੜਨੇ ਚਾਹੀਦੇ ਆ ਜਿਹੜੇ ਚੋਰਾਂ ਨੂੰ ਪ੍ਰਫੁੱਲਿਤ ਕਰਦੇ ਆ, ਚੋਰਾਂ ਦੀ ਪਿੱਠ ਥਾਪੜਦੇ ਆ, ਕਿਉਂਕਿ ਜੇ ਉਹ ਸ਼ਿਕੰਜੇ ਚ ਆਉਣ ਤਾਂ ਚੋਰਾਂ ਦੀ ਚੋਰੀਆਂ ਆਪੇ ਘਟ ਜਾਣਗੀਆਂ। ਦਿਖਾਣੀ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਹਾਂਜੀ।
ਖਾਲਸਾ ਸੀਨੀਅਰ ਸੈਕੰਡਰੀ ਸਕੂਲ ਭਰਾਜਪਾਰੀਆ ਵਿਖੇ ਚੋਰੀ ਹੋਈ ਹੈ, ਜਿਹਦੇ ਵਿੱਚ ਨੌ ਪੱਖੇ ਲਾਹੇ ਗਏ ਆ।
ਅਤੇ ਇਹਦੇ ਸੰਬੰਧੀ ਕੋਈ ਪੁਲਿਸ ਨੂੰ ਇਤਲਾਹ ਜਾਂ ਕੋਈ ਗੱਲਬਾਤ?
ਇਤਲਾਹ ਮੇਰੇ ਸਟਾਫ ਨੇ ਦਿੱਤੀ ਹੈ ਜੀ, ਬਾਕੀ ਉਹਨਾਂ ਨੂੰ ਪਤਾ ਹੋਊ।
ਇਹ ਦਿਨੇ ਹੋਈ ਚੋਰੀ ਜਾਂ ਰਾਤ ਨੂੰ ਹੋਈ ਆ?
ਇਹਦਾ ਨਹੀਂ ਜੀ ਪਤਾ ਕਦੋਂ ਹੋਈ ਹੈ, ਪੱਖੇ ਲਾਹੇ ਦੇਖੇ।
ਇਹ ਕਲਾਸਾਂ ਦੇ ਵਿੱਚ ਪੱਖੇ ਸੀਗੇ ਲੱਗੇ ਹੋਏ ਸਾਰੇ?
ਆ ਕੋਈ ਮਾਡਲ ਸਕੂਲ ਜਿਹੜੇ ਇੰਗਲਿਸ਼ ਸਕੂਲ ਉੱਥੇ ਹੋਏ ਆ, ਕੋਈ ਕਲਾਸਾਂ ਦੇ ਪੱਖੇ ਉੱਥੇ ਲਾਹੇ ਆ।
ਠੀਕ। ਤੁਸੀਂ ਇੱਥੇ ਕੰਮ ਕਰ ਰਹੇ ਹੋ ਜੀ?
ਹਾਂਜੀ, ਮੈਂ ਸੇ ਬਤੌਰ ਸੇਵਾਦਾਰ।
ਅੱਛਾ, ਮੰਨ ਲਓ ਤੁਹਾਨੂੰ ਕਦੋਂ ਪਤਾ ਲੱਗਾ ਇਹ ਜਿਹੜੇ ਮਤਲਬ ਸਕੂਲ ਦੇ ਵਿੱਚ ਚੋਰੀ ਹੋਈ ਆ?
ਪੇਪਰ ਪੈ ਰਿਹਾ ਸੀ ਤਾਂ ਮੈਨੂੰ ਪੇਪਰ ਜਿੰਦੇ ਖੋਲ੍ਹਦੇ ਸਮੇਂ ਪਤਾ ਲੱਗ ਗਿਆ ਸੀ ਕਿ ਚੋਰੀ ਹੋਈ।
ਕਿੰਨੇ ਪੱਖੇ ਦੱਸਦੇ ਆ ਵੀ ਚੋਰੀ ਹੋਏ ਆ ਜਿਹੜੇ ਇੱਥੇ?
ਨੌ ਪੱਖੇ।
ਇਹ ਸਾਰੇ ਕਲਾਸਾਂ ਦੇ ਸੀਗੇ ਪੱਖੇ?
ਇਹ ਕਲਾਸਾਂ ਦੇ ਸੀ, ਤਾਂ ਵਿੱਚ ਮਾਡਲ ਸਕੂਲ ਦੇ ਸੀ।
ਅੱਛਾ ਅੱਛਾ, ਇਹਦੇ ਸੰਬੰਧੀ ਕੋਈ ਰਿਪੋਰਟ ਦਰਜ ਕਰਾਈ ਜਾਂ ਕੋਈ?
ਅਤੇ ਸਰਪੰਚ ਨੂੰ ਇਹ ਦਿੱਤੇ ਤਾਂ ਕੱਲ੍ਹ ਪੁਲਿਸ ਮੌਕਾ ਦੇਖ ਗਈ।
ਜਿਹੜੀ ਸਕੂਲੇ ਚੋਰੀ ਹੋਈ ਆ, ਉਹਦੇ ਸੰਬੰਧੀ ਤੁਹਾਨੂੰ ਕਦੋਂ ਪਤਾ ਲੱਗਾ ਜੀ?
ਅੱਜ ਲੱਗਾ ਜੀ ਪਤਾ ਸਵੇਰੇ।
ਇਹ ਕਿੰਨੇ ਪੱਖੇ ਤੁਹਾਨੂੰ ਪਤਾ ਲੱਗਾ ਕਿ ਇੱਥੇ ਚੋਰੀ?
ਨੌ ਪੱਖੇ ਖੁੱਲ੍ਹੇ ਆ।
ਇਹਦੇ ਸੰਬੰਧ ਵਿੱਚ ਅਜੇ ਕੋਈ ਪਤਾ ਲੱਗਾ ਵੀ ਕਿੱਦਾਂ ਘਟਨਾ ਵਾਪਰੀ ਆ ਜਾਂ ਕਿੱਦਾਂ ਹੋਈ ਆ?
ਪਤਾ ਲੱਗਾ ਵੀ ਜਿੰਦਾ ਵੱਢ ਕੇ ਉਹਨੇ ਅੰਦਰ ਵੜਿਆ ਕੋਈ ਚੋਰ।
ਅੱਛਾ।